ਮੈਂ ਕਾਲਜ 'ਚ ਪੜ੍ਹਦਾ ਸੀ। ਅਸੀਂ ਦੋ ਭਰਾ ਆਂ। ਮੇਰਾ ਭਰਾ ਬਾਹਰ ਗਿਆ ਹੋਇਆ ਆ। ਸਾਡੀ ਦੋਵਾਂ ਭਰਾਵਾਂ ਦੀ ਆਪਸ 'ਚ ਬੜੀ ਬਣਦੀ ਸੀ। ਮੇਰੀ ਇੱਕ ਭੈਣ ਵੱਡੀ ਸੀ ਜੋ ਵਿਆਹੀ ਹੋਈ ਆ। ਮੇਰਾ ਭਰਾ ਕੈਨੇਡਾ ਗਿਆ ਹੋਇਆ ਸੀ, ਜਿਸ ਕਰਕੇ ਅਸੀਂ ਦੋਵੇਂ, ਮੈਂ ਤੇ ਮੰਮੀ, ਮੇਰੀ ਭੈਣ ਕੋਲ ਰਹਿੰਦੇ ਸੀ, ਕਿਉਂਕਿ ਮੇਰੀ ਭੈਣ ਦਾ ਘਰ ਵਾਲਾ ਯਾਨੀ ਕਿ ਸਾਡਾ ਜੀਜਾ ਵੀ ਕੈਨੇਡਾ ਰਹਿੰਦਾ ਆ। ਉਹਨੇ ਹੀ ਮੇਰੇ ਭਰਾ ਨੂੰ ਵੀ ਬੁਲਾ ਲਿਆ ਸੀ। ਮੇਰਾ ਭਰਾ ਮੈਨੂੰ ਵੀ ਕਹਿੰਦਾ ਸੀ ਕਿ ਤੂੰ ਆਈਲੈਟਸ ਕਰ ਲਾ ਤੇ ਕੈਨੇਡਾ ਆ ਜਾ, ਪਰ ਮੇਰਾ ਕੈਨੇਡਾ ਜਾਣ 'ਚ ਕੋਈ ਇੰਟਰਸਟ ਨਹੀਂ ਸੀ। ਮੇਰਾ ਭਰਾ ਚਾਹੁੰਦਾ ਸੀ ਕਿ ਜੇ ਮੈਂ ਉੱਥੇ ਚਲਾ ਜਾਊਂਗਾ ਤਾਂ ਅਸੀਂ ਸਾਰੇ ਕੈਨੇਡਾ 'ਚ ਇਕੱਠੇ ਹੋ ਜਾਵਾਂਗੇ, ਕਿਉਂਕਿ ਮੇਰੀ ਭੈਣ ਨੇ ਵੀ ਆਪਣੇ ਘਰ ਵਾਲੇ ਦੇ ਮਗਰ ਹੀ ਚਲੇ ਜਾਣਾ ਸੀ, ਮੰਮੀ ਨੂੰ ਵੀ ਉੱਥੇ ਬੁਲਾ ਹੀ ਲੈਣਾ ਸੀ ਤੇ ਫਿਰ ਮੈਂ ਇਕੱਲੇ ਨਹੀਂ ਰਹਿ ਜਾਣਾ ਸੀ। ਇਸ ਕਰਕੇ ਉਹ ਚਾਹੁੰਦੇ ਸੀ ਕਿ ਮੈਂ ਵੀ ਉੱਥੇ ਹੀ ਚਲਾ ਜਾਵਾਂ, ਪਰ ਮੈਨੂੰ ਬਾਹਰ ਜਾਣ 'ਚ ਕੋਈ ਦਿਲਚਸਪੀ ਹੈ ਹੀ ਨਹੀਂ ਸੀ। ਇਸ ਕਰਕੇ ਮੈਂ ਕਾਲਜ ਵਿੱਚ ਪੜ੍ਹਦਾ ਸੀ। ਮੈਂ ਸੋਚਦਾ ਸੀ ਕਿ ਮੈਂ ਇੱਥੇ ਹੀ ਕੋਈ ਕੰਮ ਕਰ ਲੂੰਗਾ। ਹੁਣ ਮੇਰੇ ਭਰਾ ਨੇ ਵਿਆਹ ਕਰਾਉਣ ਲਈ ਆਉਣਾ ਸੀ। ਅਸੀਂ ਸਾਰੇ ਵਿਆਹ ਦੀਆਂ ਤਿਆਰੀਆਂ ਕਰ ਰਹੇ ਸੀ, ਕਿਉਂਕਿ ਮੇਰੀ ਭੈਣ ਨੇ ਪਹਿਲਾਂ ਹੀ ਮੇਰੇ ਭਰਾ ਦੇ ਵਿਆਹ ਲਈ ਕੁੜੀ ਲੱਭ ਲਈ ਸੀ। ਕੁੜੀ ਬੜੀ ਸੋਹਣੀ ਸੀ। ਮੇਰਾ ਭਰਾ ਕਹਿੰਦਾ ਸੀ ਕਿ ਮੈਂ ਤਾਂ ਗਰੀਬ ਘਰ ਦੀ ਕੁੜੀ ਨਾਲ ਵਿਆਹ ਕਰਵਾਉਣਾ। ਉਸ ਤਰ੍ਹਾਂ ਦੀ ਕੁੜੀ ਉਹਨੂੰ ਮਿਲ ਵੀ ਗਈ ਸੀ। ਕੁੜੀ ਬਸ ਸਾਊ ਸੀ, ਇਹ ਗੱਲ ਵੱਡੀ ਸੀ। ਹੁਣ ਅਸੀਂ ਆਪਣੇ ਘਰ ਚਲੇ ਗਏ ਸੀ। ਉੱਥੇ ਜਾ ਕੇ ਅਸੀਂ ਵਿਆਹ ਦੀਆਂ ਤਿਆਰੀਆਂ ਕਰ ਰਹੇ ਸੀ। ਮੈਂ ਆਪਣੀ ਹੋਣ ਵਾਲੀ ਭਾਬੀ ਨਾਲ ਫੋਨ 'ਤੇ ਵੀ ਗੱਲ ਕਰ ਲੈਂਦਾ ਸੀ। ਭਾਬੀ ਬੜੇ ਮਜ਼ਾਕ ਕਰਦੀ ਰਹਿੰਦੀ ਸੀ। ਸਾਰਾ ਪਰਿਵਾਰ ਬੜਾ ਖੁਸ਼ ਸੀ। ਹੁਣ ਮੇਰਾ ਭਰਾ ਵੀ ਇੰਡੀਆ ਆ ਗਿਆ ਸੀ ਤੇ ਜੀਜਾ ਵੀ ਆ ਗਿਆ ਸੀ। ਅਸੀਂ ਸਾਰੇ ਰਲ ਮਿਲ ਕੇ ਸ਼ਾਪਿੰਗਾਂ ਕਰਦੇ ਫਿਰਦੇ ਸੀ। ਮੇਰੇ ਭਰਾ ਨੇ ਵਿਆਹ ਤੋਂ ਪਹਿਲਾਂ ਮੇਰੀ ਭਾਬੀ ਨਾਲ ਆ ਕੇ ਮੁਲਾਕਾਤ ਕੀਤੀ। ਮੇਰਾ ਭਰਾ ਕਹਿਣ ਲੱਗਿਆ ਕਿ ਜਿਸ ਤਰ੍ਹਾਂ ਤੇਰੀ ਭਾਬੀ ਫੋਟੋ ਵਿੱਚ ਦਿਖਦੀ ਸੀ, ਉਸ ਤੋਂ ਵੀ ਦੋ ਗੁਣਾ ਜ਼ਿਆਦਾ ਸੋਹਣੀ ਆ। ਮੇਰਾ ਭਰਾ ਬੜਾ ਖੁਸ਼ ਸੀ, ਕਿਉਂਕਿ ਭਰਾ ਨਾਲੋਂ ਭਾਬੀ ਜ਼ਿਆਦਾ ਸੋਹਣੀ ਸੀ। ਅਸੀਂ ਮੇਰੇ ਭਰਾ ਨੂੰ ਮਜ਼ਾਕ ਕਰਦੇ ਰਹਿੰਦੇ ਸੀ ਕਿ ਪਤਾ ਨਹੀਂ ਤੈਨੂੰ ਉਹਨੇ ਕਿਵੇਂ ਪਸੰਦ ਕਰ ਲਿਆ। ਮੇਰਾ ਭਰਾ ਹੱਸਣ ਲੱਗ ਜਾਂਦਾ ਸੀ ਕਿ ਉਹਨੇ ਮੈਨੂੰ ਪੈਸੇ ਕਰਕੇ ਪਸੰਦ ਕਰ ਲਿਆ ਹੋਊ। ਹੁਣ ਮੇਰੇ ਭਰਾ ਦੀ ਮੰਗਣੀ ਹੋ ਗਈ ਸੀ ਤੇ ਹੁਣ ਉਹਦਾ ਵਿਆਹ ਰੱਖ ਦਿੱਤਾ ਸੀ। ਵਿਆਹ 'ਚ ਅਸੀਂ ਬੜੀਆਂ ਧੁੰਮਾਂ ਪਾਈਆਂ, ਸਾਰਾ ਪਰਿਵਾਰ ਬਹੁਤ ਨੱਚਿਆ ਟੱਪਿਆ। ਵਿਆਹ ਹੋਣ ਤੋਂ ਬਾਅਦ ਭਾਬੀ ਤੇ ਮੇਰਾ ਭਰਾ ਦੋਵੇਂ ਬੜਾ ਘੁੰਮੇ ਫਿਰੇ। ਮੈਂ ਵੀ ਕਦੇ-ਕਦੇ ਉਹਨਾਂ ਨਾਲ ਚਲਾ ਜਾਂਦਾ ਸੀ, ਕਿਉਂਕਿ ਮੇਰਾ ਭਰਾ ਸਭ ਤੋਂ ਵੱਧ ਮੇਰਾ ਕਰਦਾ ਸੀ। ਇਸ ਕਰਕੇ ਉਹ ਹਰ ਜਗ੍ਹਾ ਮੈਨੂੰ ਨਾਲ ਹੀ ਲੈ ਕੇ ਜਾਂਦਾ ਸੀ। ਭਾਬੀ ਦਾ ਨਾਮ ਪੱਲਵੀ ਸੀ। ਭਾਬੀ ਬੜੀ ਚੰਗੀ ਸੀ, ਮੰਮੀ ਦੀ ਬੜੀ ਸੇਵਾ ਕਰਦੀ ਸੀ। ਮੇਰਾ ਭਰਾ ਕਹਿੰਦਾ ਸੀ ਕਿ ਜਿੰਨਾ ਟਾਈਮ ਤੂੰ ਇੰਡੀਆ ਹੈਗੀ ਆ, ਤੂੰ ਮੰਮੀ ਦੀ ਪੂਰੀ ਸੇਵਾ ਕਰਨੀ ਆ, ਮੈਨੂੰ ਤੇਰੇ ਵੱਲੋਂ ਕੋਈ ਵੀ ਸ਼ਿਕਾਇਤ ਨਹੀਂ ਆਉਣੀ ਚਾਹੀਦੀ। ਭਾਬੀ ਬੜੀ ਚੰਗੀ ਸੀ, ਉਹ ਸਾਡਾ ਸਾਰਿਆਂ ਦਾ ਬੜਾ ਖਿਆਲ ਰੱਖਦੀ ਸੀ। ਕਾਫੀ ਘੁੰਮਣ ਫਿਰਨ ਤੋਂ ਬਾਅਦ ਹੁਣ ਉਹ ਦਿਨ ਆ ਗਏ ਸੀ ਜਦੋਂ ਮੇਰੇ ਭਰਾ ਨੇ ਵਾਪਸ ਜਾਣਾ ਸੀ। ਜਿਸ ਦਿਨ ਮੇਰੇ ਭਰਾ ਨੇ ਵਾਪਸ ਜਾਣਾ ਸੀ, ਭਾਬੀ ਬੜਾ ਰੋਈ ਸੀ, ਕਿਉਂਕਿ ਉਹ ਕਹਿੰਦੀ ਸੀ ਕਿ ਮੇਰਾ ਤੁਹਾਡੇ ਬਿਨਾਂ ਦਿਲ ਨਹੀਂ ਲੱਗਣਾ। ਮੈਂ ਭਾਬੀ ਨੂੰ ਕਿਹਾ, ਭਾਬੀ ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡੇ ਨਾਲ ਸਹੇਲੀਆਂ ਵਾਂਗੂ ਹੀ ਰਹੂੰਗਾ, ਮੈਂ ਤੁਹਾਡਾ ਜੀਅ ਲਵਾ ਦਿਆ ਕਰੂੰਗਾ। ਹੁਣ ਮੇਰਾ ਭਰਾ ਵਾਪਸ ਚਲਾ ਗਿਆ ਸੀ। ਮੈਂ ਕਾਲਜ ਜਾਂਦਾ ਸੀ। ਭਾਬੀ ਡੇਲੀ ਮੇਰੇ ਲਈ ਖਾਣਾ ਬਣਾ ਕੇ ਦਿੰਦੀ ਸੀ। ਉਹ ਸਾਰਾ ਘਰ ਦਾ ਕੰਮ ਵੀ ਕਰਦੀ ਸੀ।
ਮੰਮੀ ਨੂੰ ਵੀ ਕੋਈ ਕੰਮ ਨਹੀਂ ਕਰਨ ਦਿੰਦੀ ਸੀ। ਹੁਣ ਅਸੀਂ ਆਪਣੇ ਘਰ ਰਹਿੰਦੇ ਸੀ। ਇੱਕ ਦਿਨ ਭਾਬੀ ਝਾੜੂ ਲਗਾ ਰਹੀ ਸੀ, ਮੈਂ ਲੌਬੀ ਵਿੱਚ ਬੈਠ ਕੇ ਪੜ੍ਹ ਰਿਹਾ ਸੀ। ਭਾਬੀ ਨੇ ਕਾਫੀ ਵੱਡੇ ਗਲੇ ਵਾਲਾ ਸੂਟ ਪਾਇਆ ਹੋਇਆ ਸੀ। ਜਦੋਂ ਨੀਚੇ ਨੂੰ ਝੁੱਕ ਕੇ ਝਾੜੂ ਲਗਾ ਰਹੀ ਸੀ ਤਾਂ ਮੈਨੂੰ ਕੁਝ ਕੁਝ ਦੇਖ ਰਿਹਾ ਸੀ। ਉਹਦਾ ਵੇਖ ਕੇ ਮੈਨੂੰ ਪਤਾ ਨਹੀਂ ਕੀ ਹੋਣ ਲੱਗ ਗਿਆ। ਮੈਂ ਵਾਰ-ਵਾਰ ਉੱਥੇ ਹੀ ਵੇਖਣ ਲੱਗਾ। ਫਿਰ ਮੈਂ ਆਪਣਾ ਮੂੰਹ ਕਿਤਾਬ ਵੱਲ ਕਰਕੇ ਬੈਠ ਗਿਆ ਕਿ ਇਹ ਗਲਤ ਆ, ਮੈਂ ਇਸ ਤਰ੍ਹਾਂ ਕਿਉਂ ਕਰ ਰਿਹਾ ਸੀ। ਮੈਂ ਆਪਣਾ ਧਿਆਨ ਦੂਜੇ ਪਾਸੇ ਨੂੰ ਲੈ ਕੇ ਜਾ ਰਿਹਾ ਸੀ, ਪਰ ਫਿਰ ਵੀ ਮੇਰਾ ਧਿਆਨ ਵਾਰ-ਵਾਰ ਉੱਧਰ ਹੀ ਜਾ ਰਿਹਾ ਸੀ। ਉਹ ਕਾਫੀ ਟਾਈਮ ਤੱਕ ਇਸ ਤਰ੍ਹਾਂ ਹੀ ਝਾੜੂ ਲਗਾਉਂਦੀ ਰਹੀ। ਮੇਰਾ ਧਿਆਨ ਉਹਦੇ ਵੱਲ ਹੀ ਸੀ, ਪਰ ਉਹਨੂੰ ਕੁਝ ਵੀ ਨਹੀਂ ਪਤਾ ਸੀ। ਉਹ ਆਪਣਾ ਆਰਾਮ ਨਾਲ ਝਾੜੂ ਲਗਾ ਰਹੀ ਸੀ। ਫਿਰ ਮੈਂ ਉੱਥੋਂ ਉੱਠ ਕੇ ਆਪਣੇ ਕਮਰੇ ਵਿੱਚ ਚਲਾ ਗਿਆ। ਕਮਰੇ ਵਿੱਚ ਜਾ ਕੇ ਵੀ ਮੇਰੀਆਂ ਅੱਖਾਂ ਸਾਹਮਣੇ ਬਸ ਉਹੀ ਸੀਨ ਘੁੰਮ ਰਿਹਾ ਸੀ। ਪਤਾ ਨਹੀਂ ਕਿਉਂ ਮੇਰਾ ਦਿਲ ਕਰਨ ਲੱਗਾ ਕਿ ਮੈਂ ਭਾਬੀ ਨਾਲ ਕੁਝ ਕਰ ਲਵਾਂ। ਫਿਰ ਮੈਂ ਆਪਣੇ ਆਪ ਨੂੰ ਕਹਿ ਰਿਹਾ ਸੀ ਕਿ ਇਹ ਤੂੰ ਕੀ ਕਰ ਰਿਹਾ, ਇਹ ਤੂੰ ਕੀ ਸੋਚ ਰਿਹਾ, ਤੂੰ ਆਪਣੀ ਭਾਬੀ ਬਾਰੇ ਇਸ ਤਰ੍ਹਾਂ ਕਿਵੇਂ ਸੋਚ ਸਕਦਾ? ਕਿਉਂਕਿ ਮੈਂ ਤਾਂ ਕਦੇ ਭਾਬੀ ਬਾਰੇ ਇੱਦਾਂ ਸੋਚਿਆ ਹੀ ਨਹੀਂ ਸੀ। ਬਸ ਅੱਜ ਉਹਨੂੰ ਇੱਦਾਂ ਵੇਖ ਕੇ ਪਤਾ ਨਹੀਂ ਮੈਨੂੰ ਕੀ ਹੋ ਗਿਆ। ਇੰਨੇ ਟਾਈਮ ਤੱਕ ਭਾਬੀ ਚਾਹ ਲੈ ਕੇ ਮੇਰੇ ਕਮਰੇ ਵਿੱਚ ਆਈ ਤੇ ਮੇਰੇ ਕੋਲ ਬੈਠ ਕੇ ਚਾਹ ਪੀਣ ਲੱਗੀ ਤੇ ਮੈਨੂੰ ਕਹਿਣ ਲੱਗੀ, ਆ ਵੇਖ ਮੇਰਾ ਫੋਨ ਪਤਾ ਨਹੀਂ ਕੀ ਹੋ ਗਿਆ, ਇਹਦੇ ਤੇ ਕੁਝ ਚੱਲਦਾ ਹੀ ਨਹੀਂ, ਤੂੰ ਸੈੱਟ ਕਰਕੇ ਦੇ। ਜਦੋਂ ਮੈਂ ਉਹਦਾ ਫੋਨ ਠੀਕ ਕਰ ਰਿਹਾ ਸੀ ਉਦੋਂ ਵੀ ਮੇਰਾ ਧਿਆਨ ਬਸ ਉੱਥੇ ਹੀ ਜਾ ਰਿਹਾ ਸੀ। ਮੈਂ ਨਾ ਚਾਹੁੰਦੇ ਹੋਏ ਵੀ ਉਹਨੂੰ ਆਪਣਾ ਬਣਾਉਣ ਲਈ ਕੋਸ਼ਿਸ਼ਾਂ ਕਰਨ ਲੱਗ ਪਿਆ। ਉਸ ਦਿਨ ਤੋਂ ਬਾਅਦ ਬਸ ਮੈਂ ਉਹਦੇ ਲਈ ਦੂਜੀ ਫਿਲਮ ਲੈਣ ਲੱਗ ਗਿਆ। ਮੇਰਾ ਦਿਲ ਕਰਦਾ ਸੀ ਕਿ ਮੈਂ ਉਹਦੇ ਨਾਲ ਟਾਈਮ ਸਪੈਂਡ ਕਰਾਂ। ਮੇਰੇ ਦਿਲ ਵਿੱਚ ਅੱਗ ਲੱਗ ਗਈ ਸੀ ਜਿਹਨੂੰ ਸਿਰਫ ਭਾਬੀ ਬੁਝਾ ਸਕਦੀ ਸੀ। ਮੇਰੇ ਦਿਲ ਵਿੱਚ ਚਾਹਤ ਪੈਦਾ ਹੋ ਗਈ ਸੀ ਕਿ ਭਾਬੀ ਹੀ ਮੇਰੀ ਉਸ ਅੱਗ ਨੂੰ ਬੁਝਾਵੇ। ਮੈਨੂੰ ਰਿਸ਼ਤੇ ਨਾਤਿਆਂ ਦਾ ਕੋਈ ਖਿਆਲ ਹੀ ਨਹੀਂ ਸੀ। ਮੈਨੂੰ ਬਸ ਭਾਬੀ ਨੂੰ ਪਾਉਣ ਦੀ ਚਾਹਤ ਸੀ। ਮੈਂ ਉਹ ਮੌਕਾ ਲੱਭਦਾ ਰਹਿੰਦਾ ਸੀ ਜਦੋਂ ਮੈਂ ਭਾਬੀ ਨੂੰ ਫੜ ਲਵਾਂ। ਫਿਰ ਵੀ ਡਰ ਲੱਗਦਾ ਸੀ ਕਿ ਕਿਤੇ ਭਾਬੀ ਮੇਰੇ ਭਰਾ ਨੂੰ ਦੱਸ ਨਾ ਦੇਵੇ, ਪਰ ਹਰ ਟਾਈਮ ਮੈਂ ਉਹਨੂੰ ਚੋਰੀ-ਚੋਰੀ ਵੇਖਦਾ ਰਹਿੰਦਾ ਸੀ। ਇੱਕ ਦਿਨ ਉਹਨੇ ਇਹ ਗੱਲ ਨੋਟ ਕਰ ਹੀ ਲਈ। ਉਹ ਮੈਨੂੰ ਕਹਿਣ ਲੱਗੀ, ਕੀ ਹੋਇਆ, ਤੂੰ ਮੇਰੇ ਵੱਲ ਇਸ ਤਰ੍ਹਾਂ ਕਿਉਂ ਵੇਖ ਰਿਹਾ? ਮੈਂ ਕਿਹਾ, ਕੁਝ ਨਹੀਂ ਭਾਬੀ, ਬਸ ਤੁਸੀਂ ਸੋਹਣੇ ਲੱਗਦੇ ਸੀ ਤਾਂ ਕਰਕੇ ਮੈਂ ਤੁਹਾਨੂੰ ਵੇਖਦਾ ਸੀ। ਜਦੋਂ ਦਾ ਮੈਂ ਉਹਦੇ ਵੱਲ ਵੇਖਣ ਲੱਗਿਆ, ਉਹ ਵੀ ਮੇਰੇ ਵੱਲ ਥੋੜ੍ਹਾ ਥੋੜ੍ਹਾ ਦੇਖਣ ਲੱਗ ਗਈ। ਸ਼ਾਇਦ ਉਹਨੂੰ ਇਹ ਸਭ ਚੰਗਾ ਨਹੀਂ ਲੱਗਦਾ ਸੀ। ਉਹ ਮੇਰੇ ਵੱਲ ਘੂਰ ਵੱਟ ਕੇ ਵੇਖਦੀ ਰਹਿੰਦੀ ਸੀ। ਉਹ ਮੈਨੂੰ ਹੁਣ ਬੁਲਾਉਂਦੀ ਵੀ ਘੱਟ ਸੀ। ਸ਼ਾਇਦ ਉਹ ਸਮਝ ਗਈ ਸੀ ਕਿ ਮੈਂ ਉਹਦੇ 'ਤੇ ਗਲਤ ਨਜ਼ਰ ਰੱਖਦਾ ਆਂ। ਇੱਕ ਦਿਨ ਮੰਮੀ ਕਿਤੇ ਗਈ ਹੋਈ ਸੀ। ਭਾਬੀ ਆਪਣੇ ਕਮਰੇ ਵਿੱਚ ਬੈਠ ਕੇ ਫੋਨ ਵੇਖ ਰਹੀ ਸੀ। ਮੈਂ ਦੂਸਰੀ ਵਿੰਡੋ ਵਿੱਚੋਂ ਉਹਨੂੰ ਵੇਖੀ ਜਾ ਰਿਹਾ ਸੀ। ਮੈਂ ਹੈਰਾਨ ਰਹਿ ਗਿਆ ਜਦੋਂ ਉਹ ਆਪਣੇ ਆਪ ਵਿੱਚ ਹੋਰ ਹੀ ਤਰ੍ਹਾਂ ਕਰ ਰਹੀ ਸੀ। ਉਹ ਨਾਲ-ਨਾਲ ਫੋਨ 'ਤੇ ਵੀਡੀਓ ਵੇਖ ਰਹੀ ਸੀ। ਮੈਂ ਤਾਂ ਉਦੋਂ ਹੈਰਾਨ ਰਹਿ ਗਿਆ ਜਦੋਂ ਮੈਂ ਉਹਦੇ ਕਮਰੇ ਵਿੱਚ ਇੱਕਦਮ ਚਲਾ ਗਿਆ ਤੇ ਮੈਂ ਵੇਖਿਆ ਉਹ ਹੋਰ ਹੀ ਫਿਲਮ ਵੇਖ ਰਹੀ ਸੀ। ਸ਼ਾਇਦ ਉਹਦਾ ਵੀ ਮਨ ਇਸ ਚੀਜ਼ ਲਈ ਕਰ ਰਿਹਾ ਸੀ। ਮੈਨੂੰ ਵੇਖ ਕੇ ਇੱਕਦਮ ਉਹਨੇ ਫੋਨ ਸਾਈਡ 'ਤੇ ਰੱਖ ਦਿੱਤਾ, ਪਰ ਵੀਡੀਓ ਚੱਲੀ ਜਾ ਰਹੀ ਸੀ। ਜਲਦੀ ਜਲਦੀ ਮੈਂ ਉਹਦਾ ਫੋਨ ਚੁੱਕ ਲਿਆ ਤੇ ਮੈਂ ਕਿਹਾ, ਭਾਬੀ ਆਹ ਕੀ ਵੇਖੀ ਜਾਂਦੇ ਸੀ? ਉਹ ਕਹਿਣ ਲੱਗੀ, ਪਤਾ ਨਹੀਂ ਕਿੱਥੋਂ ਨਿਕਲ ਆਈ, ਤੂੰ ਕਿਵੇਂ ਆਇਆ ਇੱਥੇ, ਤੂੰ ਕੀ ਲੈਣਾ? ਉਹ ਮੈਨੂੰ ਵੇਖ ਕੇ ਹੜਬੜਾ ਗਈ।
ਮੈਂ ਕਿਹਾ, ਭਾਬੀ ਤੁਸੀਂ ਮੰਨੋ ਚਾਹੇ ਨਾ ਮੰਨੋ, ਤੁਹਾਡਾ ਤਾਂ ਇਹ ਸਭ ਲਈ ਦਿਲ ਕਰਦਾ ਸੀ। ਭਾਬੀ ਚੁੱਪ ਹੋ ਗਈ। ਭਾਬੀ ਕਹਿਣ ਲੱਗੀ, ਮੈਂ ਵਿਆਹੀ ਹੋਈ ਹਾਂ, ਮੈਂ ਕੁਝ ਵੀ ਵੇਖਾਂ ਤੂੰ ਕੀ ਲੈਣਾ, ਮੇਰੀ ਆਪਣੀ ਲਾਈਫ ਆ। ਮੈਂ ਭਾਬੀ ਨੂੰ ਫੜ ਲਿਆ। ਭਾਬੀ ਮੇਰੇ ਕੋਲੋਂ ਛਡਾਉਣ ਦੀ ਬੜੀ ਕੋਸ਼ਿਸ਼ ਕਰ ਰਹੀ ਸੀ। ਭਾਬੀ ਕਹਿਣ ਲੱਗੀ ਕਿ ਛੱਡ ਮੈਨੂੰ, ਤੈਨੂੰ ਸ਼ਰਮ ਨਹੀਂ ਆਉਂਦੀ, ਮੈਂ ਤੇਰੀ ਭਾਬੀ ਆ, ਤੂੰ ਮੇਰੇ ਨਾਲ ਕੀ ਕਰ ਰਿਹਾ ਆ? ਮੈਂ ਕਿਹਾ, ਭਾਬੀ ਮੈਂ ਕੀ ਕਰਾਂ, ਮੈਂ ਆਪਣਾ ਆਪ ਨਹੀਂ ਸਾਂਭ ਸਕਦਾ ਸੀ। ਜਦੋਂ ਮੈਂ ਉਹਨੂੰ ਫਿਲਮ ਵੇਖਦੀ ਨੂੰ ਵੇਖਿਆ ਸੀ ਤਾਂ ਮੈਨੂੰ ਇੱਕ ਮੌਕਾ ਜਿਹਾ ਮਿਲ ਗਿਆ ਸੀ ਕਿ ਮੈਂ ਹੁਣ ਉਹਦੇ ਨਾਲ ਇਹ ਸਭ ਕਰ ਸਕਦਾ, ਕਿਉਂਕਿ ਉਹ ਵੀ ਉਸ ਟਾਈਮ ਪੂਰੇ ਮੂਡ ਵਿੱਚ ਸੀ। ਪਹਿਲਾਂ ਤਾਂ ਭਾਬੀ ਮੈਨੂੰ ਬੜਾ ਰੋਕ ਰਹੀ ਸੀ ਕਿ ਮੇਰੇ ਨਾਲ ਇਹ ਸਭ ਨਾ ਕਰ, ਪਰ ਹੌਲੀ-ਹੌਲੀ ਭਾਬੀ ਵੀ ਗਰਮ ਜਿਹੇ ਹੋਣ ਲੱਗ ਗਈ। ਭਾਬੀ ਮੈਨੂੰ ਕਹਿਣ ਲੱਗੀ ਕਿ ਕਿਸੇ ਹੋਰ ਕਮਰੇ 'ਚ ਚੱਲਦੇ ਆ, ਇੱਥੇ ਮੰਮੀ ਆ ਜਾਊਗੀ। ਮੈਂ ਤਾਂ ਹੈਰਾਨ ਰਹਿ ਗਿਆ ਕਿ ਇੱਕਦਮ ਭਾਬੀ ਦਾ ਮੂਡ ਕਿਵੇਂ ਚੇਂਜ ਹੋ ਗਿਆ। ਪਹਿਲਾਂ ਤਾਂ ਉਹ ਮੈਨੂੰ ਬੜਾ ਰੋਕ ਰਹੀ ਸੀ। ਦੂਸਰੇ ਕਮਰੇ ਵਿੱਚ ਜਾ ਕੇ ਅਸੀਂ ਦੋਵਾਂ ਨੇ ਇੱਕ ਦੂਜੇ ਨਾਲ ਪਿਆਰ ਕੀਤਾ ਤੇ ਮੈਨੂੰ ਇੰਜ ਲੱਗ ਰਿਹਾ ਸੀ ਜਿਵੇਂ ਉਸ ਦਿਨ ਮੇਰੀ ਸਾਰੀ ਥਕਾਵਟ ਹੀ ਲਹਿ ਗਈ ਹੋਵੇ। ਇਹ ਸਭ ਹੋਣ ਤੋਂ ਬਾਅਦ ਭਾਬੀ ਮੈਨੂੰ ਕਹਿਣ ਲੱਗੀ ਕਿ ਇਹ ਸਭ ਗਲਤ ਹੋਇਆ, ਤੂੰ ਮੇਰੇ ਨਾਲ ਗਲਤ ਕਰ ਦਿੱਤਾ। ਭਾਬੀ ਮੇਰੇ 'ਤੇ ਇਲਜ਼ਾਮ ਜਿਹੇ ਲਾਉਣ ਲੱਗ ਗਈ। ਮੈਂ ਭਾਬੀ ਨੂੰ ਕਿਹਾ ਕਿ ਤੇਰਾ ਵੀ ਤਾਂ ਇਸ ਕੰਮ ਲਈ ਪੂਰਾ ਮਨ ਸੀ, ਹੁਣ ਤੂੰ ਮੇਰੇ 'ਤੇ ਇਲਜ਼ਾਮ ਕਿਉਂ ਲਾਉਣ ਲੱਗ ਗਈ? ਭਾਬੀ ਕਹਿਣ ਲੱਗੀ, ਮੈਂ ਤੇਰੇ ਕਮਰੇ ਵਿੱਚ ਤੇਰੇ ਕੋਲ ਥੋੜ੍ਹੀ ਗਈ ਸੀ, ਤੂੰ ਮੇਰੇ ਕੋਲ ਮੇਰੇ ਕਮਰੇ ਵਿੱਚ ਆਇਆ ਸੀ ਤੇ ਤੂੰ ਧੱਕੇ ਨਾਲ ਮੈਨੂੰ ਫੜ ਲਿਆ ਤੇ ਮਨ ਬਦਲ ਗਿਆ। ਮੈਂ ਭਾਬੀ ਨੂੰ ਕਿਹਾ ਕਿ ਤੇਰਾ ਮਨ ਬਦਲਣਾ ਇਹੀ ਤਾਂ ਤੇਰੀ ਗਲਤੀ ਆ, ਜੇ ਤੇਰਾ ਮਨ ਨਾ ਬਦਲਦਾ ਤਾਂ ਇਹ ਸਭ ਨਹੀਂ ਹੋਣਾ ਸੀ। ਭਾਬੀ ਮੇਰੇ ਵਿੱਚ ਕਸੂਰ ਕੱਢ ਰਹੀ ਸੀ ਤੇ ਮੈਂ ਭਾਬੀ ਵਿੱਚ। ਮੈਂ ਭਾਬੀ ਨੂੰ ਕਿਹਾ ਕਿ ਚੱਲ ਜਾਓ ਹੁਣ, ਕੁਝ ਨਹੀਂ ਹੋ ਗਿਆ। ਭਾਬੀ ਮੈਨੂੰ ਕਹਿਣ ਲੱਗੀ, ਅੱਗੇ ਤੋਂ ਕਦੇ ਮੇਰੇ ਨੇੜੇ ਨਾ ਆਈਂ ਤੇ ਨਾ ਹੀ ਮੈਨੂੰ ਬੁਲਾਈਂ। ਭਾਬੀ ਮੇਰੇ ਤੇ ਗੁੱਸਾ ਜਿਹਾ ਕਰਨ ਲੱਗੀ। ਉਹਦੇ ਮਨ ਵਿੱਚ ਬੜਾ ਪਛਤਾਵਾ ਸੀ। ਪਹਿਲਾਂ ਤਾਂ ਉਹ ਜੋਸ਼ ਵਿੱਚ ਆ ਗਈ ਸੀ ਤੇ ਹੁਣ ਉਹ ਪਛਤਾ ਰਹੀ ਸੀ, ਪਰ ਮੇਰੇ ਮਨ ਵਿੱਚ ਕੋਈ ਪਛਤਾਵਾ ਨਹੀਂ ਸੀ। ਪਤਾ ਨਹੀਂ ਕਿਉਂ ਮੈਨੂੰ ਭਾਬੀ ਚੰਗੀ ਲੱਗਦੀ ਸੀ। ਉਹ ਮੇਰੇ ਤੇ ਗੁੱਸਾ ਕਰਦੀ ਸੀ, ਫਿਰ ਵੀ ਮੈਂ ਉਹਨੂੰ ਬੜੇ ਪਿਆਰ ਨਾਲ ਬੋਲਦਾ ਸੀ। ਅਗਲੇ ਦਿਨ ਮੈਂ ਤੇ ਮੰਮੀ ਬੈਠੇ ਸੀ। ਭਾਬੀ ਮੰਮੀ ਨੂੰ ਕਹਿਣ ਲੱਗੀ ਕਿ ਹੁਣ ਮੈਂ ਥੋੜ੍ਹੇ ਦਿਨ ਪੇਕੇ ਰਹਿ ਕੇ ਆਉਣਾ। ਮੰਮੀ ਕਹਿਣ ਲੱਗੀ, ਕੋਈ ਗੱਲ ਨਹੀਂ, ਜਦੋਂ ਤੇਰਾ ਦਿਲ ਕਰਦਾ ਤੂੰ ਜਾ ਆਇਆ ਕਰ, ਕਦੋਂ ਜਾਣਾ ਆ? ਭਾਬੀ ਕਹਿਣ ਲੱਗੀ, ਅੱਜ ਹੀ ਜਾਣਾ। ਮੰਮੀ ਮੈਨੂੰ ਕਹਿਣ ਲੱਗੀ ਕਿ ਇੱਦਾਂ ਕਰ, ਤੂੰ ਆਪਣੀ ਭਾਬੀ ਨੂੰ ਉੱਥੇ ਛੱਡ ਆ। ਭਾਬੀ ਕਹਿਣ ਲੱਗੀ, ਨਹੀਂ ਨਹੀਂ, ਮੇਰਾ ਭਰਾ ਆ ਕੇ ਲੈ ਜਾਊਗਾ। ਮੰਮੀ ਕਹਿਣ ਲੱਗੀ, ਨਹੀਂ ਨਹੀਂ, ਤੇਰਾ ਭਰਾ ਅਜੇ ਛੋਟਾ ਆ, ਉਹ ਹੁਣੇ ਹੁਣੇ ਤਾਂ ਮੋਟਰਸਾਈਕਲ ਚਲਾਉਣ ਲੱਗਿਆ ਆ, ਐਵੇਂ ਕੋਈ ਨੁਕਸਾਨ ਨਾ ਹੋ ਜਾਵੇ, ਉਹਨੂੰ ਕਹਿ ਤੂੰ ਰਹਿਣ ਦੇ, ਤੈਨੂੰ ਤੇਰਾ ਦਿਓਰ ਹੀ ਛੱਡ ਕੇ ਆਊਗਾ। ਫਿਰ ਭਾਬੀ ਦਾ ਕੋਈ ਵੱਸ ਨਾ ਚੱਲਾ। ਭਾਬੀ ਤੇ ਮੰਮੀ ਵਿੱਚ ਬੜਾ ਪਿਆਰ ਸੀ। ਭਾਬੀ ਮੰਮੀ ਦੀ ਕੋਈ ਗੱਲ ਨਹੀਂ ਮੋੜਦੀ ਸੀ। ਮੰਮੀ ਵੀ ਉਹਨੂੰ ਆਪਣੀਆਂ ਧੀਆਂ ਵਾਂਗ ਸਮਝਦੀ ਸੀ। ਮੇਰੇ ਮਨ ਵਿੱਚ ਖੁਸ਼ੀ ਜਿਹੀ ਹੋ ਗਈ। ਪਤਾ ਨਹੀਂ ਉਸ ਦਿਨ ਤੋਂ ਬਾਅਦ ਮੈਨੂੰ ਭਾਬੀ ਨਾਲ ਇੰਨਾ ਲਗਾਵ ਹੋ ਗਿਆ ਕਿ ਮੈਂ ਉਹਨੂੰ ਪਿਆਰ ਕਰਨ ਲੱਗ ਗਿਆ। ਮੇਰਾ ਮਨ ਬਸ ਉਹਨੂੰ ਹੀ ਵੇਖਣ ਨੂੰ ਕਰਦਾ ਰਹਿੰਦਾ ਸੀ। ਇਹ ਨਹੀਂ ਕਿ ਬਸ ਮੈਂ ਉਹਦੇ ਨਾਲ ਟਾਈਮ ਸਪੈਂਡ ਕਰਨਾ ਚਾਹੁੰਦਾ ਸੀ। ਪਤਾ ਨਹੀਂ ਮੈਨੂੰ ਉਹਦੇ ਨਾਲ ਪਿਆਰ ਕਿਵੇਂ ਹੋ ਗਿਆ, ਕਿਉਂਕਿ ਮੈਂ ਤਾਂ ਸਿਰਫ ਆਪਣੀ ਭੁੱਖ ਮਿਟਾਉਣ ਲਈ ਉਹਦੇ ਕੋਲ ਗਿਆ ਸੀ, ਪਰ ਉਸ ਦਿਨ ਤੋਂ ਬਾਅਦ ਮੈਨੂੰ ਉਹਦੇ ਨਾਲ ਸੱਚਾ ਪਿਆਰ ਹੋ ਗਿਆ। ਹੁਣ ਮੈਂ ਤੇ ਭਾਬੀ ਗੱਡੀ ਵਿੱਚ ਦੋਵੇਂ ਜਾਣੇ ਭਾਬੀ ਦੇ ਪੇਕਿਆਂ ਵੱਲ ਨੂੰ ਤੁਰ ਪਏ।
ਰਾਹ ਵਿੱਚ ਭਾਬੀ ਮੇਰੇ ਨਾਲ ਨਹੀਂ ਬੋਲ ਰਹੀ ਸੀ। ਮੈਂ ਉਹਨੂੰ ਬੜਾ ਬੁਲਾ ਰਿਹਾ ਸੀ, ਪਰ ਉਹ ਮੇਰੇ ਨਾਲ ਨਹੀਂ ਬੋਲ ਰਹੀ ਸੀ। ਮੈਂ ਭਾਬੀ ਤੋਂ ਮਾਫੀ ਵੀ ਮੰਗ ਰਿਹਾ ਸੀ ਕਿ ਇਸ ਤੋਂ ਬਾਅਦ ਮੈਂ ਤੁਹਾਡੇ ਨਾਲ ਇਸ ਤਰ੍ਹਾਂ ਕਦੇ ਵੀ ਨਹੀਂ ਕਰੂੰਗਾ, ਪਰ ਭਾਬੀ ਨਹੀਂ ਮੰਨ ਰਹੀ ਸੀ। ਉਹ ਕਹਿਣ ਲੱਗੀ, ਜੋ ਹੋ ਗਿਆ ਉਹ ਤਾਂ ਨਹੀਂ ਤੂੰ ਬਦਲ ਸਕਦਾ, ਤੂੰ ਮੇਰੇ ਨਾਲ ਧੱਕਾ ਕਰਕੇ ਸਭ ਕਰ ਦਿੱਤਾ। ਮੈਂ ਭਾਬੀ ਕੋਲੋਂ ਮਾਫੀਆਂ ਮੰਗੀ ਜਾ ਰਿਹਾ ਸੀ, ਪਰ ਉਹ ਮੈਨੂੰ ਕਹਿ ਰਹੀ ਸੀ ਕਿ ਮੇਰੇ ਕੋਲੋਂ ਦੂਰ ਰਿਹਾ ਕਰ, ਮੈਂ ਬੜੀ ਜਲਦੀ ਤੇਰੇ ਭਰਾ ਕੋਲ ਚਲੇ ਜਾਣਾ ਆ, ਮੈਂ ਤੇਰੇ ਕਰਕੇ ਜਲਦੀ ਜਾਣਾ, ਨਹੀਂ ਤਾਂ ਮੰਮੀ ਨੂੰ ਛੱਡ ਕੇ ਮੈਂ ਅਜੇ ਨਹੀਂ ਜਾਣਾ ਸੀ। ਤੂੰ ਮੇਰਾ ਭਰਾ ਨਹੀਂ ਬਣ ਸਕਿਆ, ਤੂੰ ਮੇਰਾ ਦਿਓਰ ਹੀ ਰਿਹਾ। ਇਸ ਤਰ੍ਹਾਂ ਉਹ ਮੈਨੂੰ ਰਾਹ ਵਿੱਚ ਤਾਨੇ ਮਿਹਣੇ ਦਿੰਦੀ ਗਈ ਤੇ ਮੈਂ ਚੁੱਪ ਕਰਕੇ ਉਹਦੀਆਂ ਗੱਲਾਂ ਸੁਣਦਾ ਗਿਆ, ਕਿਉਂਕਿ ਮੈਨੂੰ ਲੱਗ ਰਿਹਾ ਸੀ ਉਹਦਾ ਗੁੱਸਾ ਜਾਇਜ਼ ਆ, ਉਹ ਕੁਝ ਵੀ ਨਾਜਾਇਜ਼ ਤਾਂ ਨਹੀਂ ਕਹਿ ਰਹੀ, ਜੋ ਮੈਂ ਕੀਤਾ ਉਹੀ ਕਹਿ ਰਹੀ ਆ। ਬਸ ਇਸ ਤਰ੍ਹਾਂ ਕਰਦੇ ਕਰਦੇ ਉਹਦੇ ਪੇਕਿਆਂ ਦਾ ਘਰ ਆ ਗਿਆ। ਉੱਥੇ ਉਹਨਾਂ ਨੇ ਮੇਰੀ ਬੜੀ ਸੇਵਾ ਕੀਤੀ। ਫਿਰ ਮੈਂ ਵਾਪਸ ਆ ਰਿਹਾ ਸੀ। ਜਦੋਂ ਮੈਂ ਵਾਪਸ ਆ ਰਿਹਾ ਸੀ ਤੇ ਮੇਰੇ ਮਨ ਵਿੱਚ ਭਾਬੀ ਦੀਆਂ ਗੱਲਾਂ ਹੀ ਘੁੰਮ ਰਹੀਆਂ ਸੀ। ਹੁਣ ਮੈਂ ਸੋਚ ਲਿਆ ਸੀ ਕਿ ਮੈਂ ਕਦੇ ਵੀ ਭਾਬੀ ਦੇ ਨੇੜੇ ਨਹੀਂ ਜਾਊਂਗਾ, ਜੋ ਹੋ ਗਿਆ ਉਹ ਹੋ ਗਿਆ, ਮੈਂ ਆਪਣੇ ਆਪ ਨੂੰ ਸੁਧਾਰੂੰਗਾ। ਪਰ ਜਦੋਂ ਮੈਂ ਭਾਬੀ ਨੂੰ ਵੇਖ ਲੈਂਦਾ ਸੀ, ਪਤਾ ਨਹੀਂ ਕਿਉਂ ਮੇਰਾ ਉਹਦੇ ਨਾਲ ਗੱਲਾਂ ਕਰਨ ਨੂੰ ਮਨ ਕਰਦਾ ਹੁੰਦਾ ਸੀ, ਜਾਂ ਫਿਰ ਮੇਰਾ ਉਹਦੇ ਨਾਲ ਟਾਈਮ ਸਪੈਂਡ ਕਰਨ ਨੂੰ ਦਿਲ ਕਰਦਾ ਰਹਿੰਦਾ ਸੀ, ਕਿਉਂਕਿ ਮੈਂ ਉਹਨੂੰ ਆਪਣਾ ਦਿਲ ਹਾਰ ਬੈਠਾ ਸੀ। ਇੱਕ ਦਿਨ ਮੈਂ ਉਹਨੂੰ ਇਹ ਗੱਲ ਦੱਸੀ ਕਿ ਮੈਂ ਤੁਹਾਨੂੰ ਪਿਆਰ ਕਰਨ ਲੱਗ ਗਿਆ, ਪਤਾ ਨਹੀਂ ਕਿਉਂ ਮੈਂ ਤੁਹਾਡੇ ਬਿਨਾਂ ਰਹਿ ਨਹੀਂ ਪਾ ਰਿਹਾ। ਭਾਬੀ ਕਹਿਣ ਲੱਗੀ, ਹੁਣ ਤਾਂ ਤੂੰ ਬਹੁਤ ਕੁਝ ਕਹੇਂਗਾ, ਤੈਨੂੰ ਮੇਰੇ ਨਾਲ ਪਿਆਰ ਨਹੀਂ, ਤੈਨੂੰ ਮੇਰੀ ਭੁੱਖ ਆ। ਬੇਸ਼ੱਕ ਪਹਿਲਾਂ ਮੈਂ ਭਾਬੀ ਨੂੰ ਹਾਸਿਲ ਕਰਨਾ ਚਾਹੁੰਦਾ ਸੀ, ਪਰ ਹੁਣ ਮੈਂ ਸੱਚੀ ਉਹਨੂੰ ਪਿਆਰ ਕਰਨ ਲੱਗ ਗਿਆ ਸੀ। ਪਰ ਉਹ ਇਸ ਗੱਲ ਨੂੰ ਨਹੀਂ ਸਮਝ ਰਹੀ ਸੀ, ਉਹ ਮੈਨੂੰ ਗਲਤ ਸਮਝ ਰਹੀ ਸੀ। ਮੈਂ ਭਾਬੀ ਨੂੰ ਕਹਿ ਦਿੱਤਾ ਸੀ ਕਿ ਮੈਂ ਕਦੇ ਵੀ ਤੁਹਾਡੇ ਨੇੜੇ ਨਹੀਂ ਲੱਗੂੰਗਾ, ਮੈਂ ਕਦੇ ਵੀ ਤੁਹਾਡੇ ਵੱਲ ਬੁਰੀ ਨਜ਼ਰ ਨਾਲ ਨਹੀਂ ਵੇਖੂੰਗਾ। ਭਾਬੀ ਕਹਿਣ ਲੱਗੀ, ਤੇਰੇ ਵਰਗੇ ਇਹੋ ਜਿਹਾ ਕੁਝ ਹੀ ਕਰਦੇ ਹੁੰਦੇ ਨੇ, ਤੈਨੂੰ ਇਹ ਆ ਕਿ ਮੇਰਾ ਭਰਾ ਬਾਹਰ ਆ ਤਾਂ ਹੁਣ ਇਹ ਮੇਰੇ ਨਾਲ ਇਹ ਸਭ ਕਰੂਗੀ। ਹੁਣ ਮੈਂ ਕਦੇ ਵੀ ਭਾਬੀ ਵੱਲ ਨਹੀਂ ਵੇਖਦਾ ਸੀ। ਮੈਂ ਉਹਨੂੰ ਚੋਰੀ-ਚੋਰੀ ਵੇਖਦਾ ਸੀ, ਕਿਉਂਕਿ ਮੈਂ ਉਹਨੂੰ ਅਹਿਸਾਸ ਕਰਾਉਣਾ ਚਾਹੁੰਦਾ ਸੀ ਕਿ ਮੈਂ ਉਹਨੂੰ ਬੜਾ ਪਿਆਰ ਕਰਦਾ। ਮੈਨੂੰ ਉਹਦੀ ਭੁੱਖ ਨਹੀਂ, ਮੈਨੂੰ ਉਹਦੇ ਪਿਆਰ ਦੀ ਭੁੱਖ ਸੀ। ਜਦੋਂ ਉਹ ਫੋਨ 'ਤੇ ਮੇਰੇ ਭਰਾ ਨਾਲ ਗੱਲਾਂ ਕਰਦੀ ਸੀ ਤਾਂ ਮੈਨੂੰ ਬੜੀ ਜੈਲਸੀ ਫੀਲ ਹੁੰਦੀ ਸੀ, ਕਿਉਂਕਿ ਹੁਣ ਮੈਂ ਉਹਨੂੰ ਕਿਸੇ ਹੋਰ ਨਾਲ ਵੇਖ ਹੀ ਨਹੀਂ ਸਕਦਾ ਸੀ। ਮੇਰੇ ਦਿਲ ਵਿੱਚ ਅੱਗ ਜਿਹੀ ਲੱਗ ਜਾਂਦੀ ਸੀ। ਮੈਨੂੰ ਪਹਿਲੀ ਵਾਰ ਕਿਸੇ ਕੁੜੀ ਨਾਲ ਪਿਆਰ ਹੋਇਆ ਸੀ, ਉਹ ਵੀ ਆਪਣੀ ਸਕੀ ਭਾਬੀ ਨਾਲ। ਮੈਨੂੰ ਆਪਣੇ ਆਪ 'ਤੇ ਬੜਾ ਪਛਤਾਵਾ ਹੁੰਦਾ ਸੀ ਕਿ ਮੈਂ ਇਹ ਸਭ ਕਿਵੇਂ ਕਰ ਬੈਠਿਆ। ਮੈਂ ਆਪਣੇ ਆਪ ਨੂੰ ਬੜਾ ਰੋਕਣ ਦੀ ਕੋਸ਼ਿਸ਼ ਕਰਦਾ ਸੀ, ਪਰ ਮੇਰਾ ਦਿਲ ਉਹਨੂੰ ਹੀ ਪਸੰਦ ਕਰਦਾ ਸੀ। ਹੁਣ ਮੈਂ ਕਾਲਜ ਵੀ ਬੜਾ ਘੱਟ ਜਾਂਦਾ ਸੀ, ਕਿਉਂਕਿ ਮੇਰਾ ਮਨ ਹੀ ਨਹੀਂ ਕਰਦਾ ਸੀ। ਪਹਿਲਾਂ ਮੁੰਡਿਆਂ ਪਿੱਛੇ ਲੱਗ ਕੇ ਬੜਾ ਹੁੰਦਾ ਸੀ ਕਿ ਚੱਲ ਕੁੜੀਆਂ ਵੇਖਾਂਗੇ, ਪਰ ਕਿਸੇ ਲਈ ਮੈਂ ਸੀਰੀਅਸ ਨਹੀਂ ਸੀ। ਤੇ ਹੁਣ ਤਾਂ ਮੇਰਾ ਕਿਸੇ ਕੁੜੀ ਵੱਲ ਧਿਆਨ ਹੀ ਨਹੀਂ ਜਾਂਦਾ ਸੀ, ਕਿਉਂਕਿ ਮੇਰਾ ਘਰ ਵਿੱਚ ਭਾਬੀ ਨੂੰ ਵੇਖ ਵੇਖ ਕੇ ਹੀ ਮਨ ਲੱਗਦਾ ਸੀ। ਪਰ ਭਾਬੀ ਮੈਨੂੰ ਹਰ ਟਾਈਮ ਇਗਨੋਰ ਕਰਦੀ ਸੀ, ਉਹ ਮੇਰੇ ਕੋਲੋਂ ਬੜਾ ਦੂਰ ਦੂਰ ਰਹਿੰਦੀ ਸੀ। ਮੰਮੀ ਸਾਹਮਣੇ ਕਿਤੇ ਮੈਨੂੰ ਬੁਲਾ ਲੈਂਦੀ ਸੀ, ਨਹੀਂ ਤਾਂ ਉਹ ਮੈਨੂੰ ਬੜਾ ਘੱਟ ਬੁਲਾਉਂਦੀ ਸੀ, ਕਿਉਂਕਿ ਉਹਦੇ ਦਿਮਾਗ ਵਿੱਚ ਇਹ ਗੱਲ ਚੱਲਦੀ ਸੀ ਕਿ ਮੈਂ ਉਹਨੂੰ ਪਾਉਣ ਲਈ ਸਭ ਕਰ ਰਿਹਾ, ਪਰ ਉਹਨੂੰ ਨਹੀਂ ਪਤਾ ਸੀ ਕਿ ਮੈਂ ਉਹਨੂੰ ਪਿਆਰ ਕਰਨ ਲੱਗ ਗਿਆ। ਮੈਂ ਤਾਂ ਆਪਣੇ ਆਪ 'ਤੇ ਹੈਰਾਨ ਸੀ ਕਿ ਮੈਂ ਆਪਣੀ ਭਾਬੀ ਨੂੰ ਕਿਵੇਂ ਪਿਆਰ ਕਰਨ ਲੱਗ ਗਿਆ। ਮੇਰਾ ਦਿਮਾਗ, ਮੇਰਾ ਦਿਲ ਮੇਰੇ ਵੱਸ ਵਿੱਚ ਨਹੀਂ ਰਿਹਾ ਸੀ। ਇੱਕ ਦਿਨ ਭਾਬੀ ਬੈਠੀ ਰੋ ਰਹੀ ਸੀ।
ਮੈਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਉਹ ਰੋ ਕਿਉਂ ਰਹੀ ਆ। ਪਹਿਲਾਂ ਮੈਂ ਉਹਨੂੰ ਜਾ ਕੇ ਪੁੱਛਣ ਲੱਗਾ, ਫਿਰ ਮੈਨੂੰ ਲੱਗਾ ਕਿ ਕਿਤੇ ਉਹ ਮੇਰੀਆਂ ਗੱਲਾਂ ਯਾਦ ਕਰਕੇ ਤਾਂ ਨਹੀਂ ਰੋ ਰਹੀ। ਉਸ ਟਾਈਮ ਮੰਮੀ ਘਰ ਨਹੀਂ ਸੀ, ਮੰਮੀ ਗੁਆਂਢ ਵਿੱਚ ਕਿਸੇ ਦੇ ਘਰ ਗਈ ਹੋਈ ਸੀ, ਪਰ ਮੇਰਾ ਦਿਲ ਉਹਨੂੰ ਰੋਂਦੇ ਹੋਏ ਨਹੀਂ ਵੇਖ ਸਕਦਾ ਸੀ। ਫਿਰ ਮੈਂ ਡਰਦੇ ਡਰਦੇ ਨੇ ਉਹਦੇ ਕੋਲੋਂ ਪੁੱਛ ਹੀ ਲਿਆ ਕਿ ਭਾਬੀ ਕੀ ਗੱਲ ਹੋ ਗਈ, ਤੁਸੀਂ ਰੋ ਕਿਉਂ ਰਹੇ ਹੋ? ਭਾਬੀ ਕੁਝ ਨਾ ਬੋਲੀ। ਮੇਰੇ ਦੁਬਾਰਾ ਪੁੱਛਣ ਤੇ ਫਿਰ ਉਹ ਕਹਿਣ ਲੱਗੀ, ਮੈਨੂੰ ਇਕੱਲਾ ਛੱਡ ਦੇ, ਮੈਂ ਤੇਰੇ ਨਾਲ ਕੋਈ ਗੱਲ ਨਹੀਂ ਕਰਨੀ। ਫਿਰ ਮੈਂ ਆਪਣੇ ਕਮਰੇ ਵਿੱਚ ਚਲਾ ਗਿਆ। ਮੈਂ ਆਪਣੇ ਦਿਮਾਗ ਵਿੱਚ ਬੜਾ ਸੋਚ ਰਿਹਾ ਸੀ ਕਿ ਕੀ ਗੱਲ ਹੋਈ ਹੋਣੀ ਆ, ਪਰ ਭਾਬੀ ਕੁਝ ਦੱਸ ਵੀ ਨਹੀਂ ਰਹੀ ਸੀ। ਇੰਨੇ ਟਾਈਮ ਤੇ ਮੰਮੀ ਆ ਗਈ। ਜਦੋਂ ਮੰਮੀ ਨੇ ਵੇਖਿਆ ਤਾਂ ਮੰਮੀ ਪੁੱਛਣ ਲੱਗੀ ਕਿ ਪੁੱਤ ਕੀ ਹੋ ਗਿਆ, ਤੂੰ ਰੋ ਕਿਉਂ ਰਹੀ ਆ? ਮੰਮੀ ਵੀ ਫਿਕਰ ਵਿੱਚ ਡੁੱਬ ਗਈ। ਭਾਬੀ ਕਹਿਣ ਲੱਗੀ ਕਿ ਤੁਹਾਡਾ ਪੁੱਤ ਮੇਰੇ ਨਾਲ ਬੜੀ ਲੜਾਈ ਕਰਦਾ ਆ, ਇੱਕ ਮਹੀਨਾ ਹੋ ਗਿਆ, ਜਦੋਂ ਮੈਂ ਫੋਨ ਕਰਦੀ ਆ ਤਾਂ ਕਰ ਲੈਂਦਾ ਆ, ਨਹੀਂ ਤਾਂ ਆਪਣੇ ਆਪ ਮੈਨੂੰ ਫੋਨ ਹੀ ਨਹੀਂ ਕਰਦਾ। ਤੇ ਅੱਜ ਮੈਂ ਉਹਦੇ ਕੋਲੋਂ ਇਹ ਗੱਲ ਪੁੱਛੀ ਤਾਂ ਮੈਨੂੰ ਕਹਿਣ ਲੱਗਾ ਕਿ ਜਦੋਂ ਮੇਰਾ ਟਾਈਮ ਲੱਗੂ ਮੈਂ ਤਾਂ ਉਦੋਂ ਹੀ ਕਰੂੰਗਾ। ਉਹ ਬੜਾ ਗੁੱਸੇ ਵਿੱਚ ਮੈਨੂੰ ਬੋਲ ਰਿਹਾ ਸੀ, ਜਦ ਕਿ ਮੈਂ ਤਾਂ ਸਿਰਫ ਗੱਲ ਕਰਨ ਲਈ ਕਹਿ ਰਹੀ ਸੀ। ਮੇਰੇ ਸਾਹਾਂ ਵਿੱਚ ਸਾਹ ਆ ਗਏ, ਕਿਉਂਕਿ ਮੈਨੂੰ ਤਾਂ ਲੱਗਾ ਸੀ ਭਾਬੀ ਮੇਰੇ ਕਰਕੇ ਪਰੇਸ਼ਾਨ ਸੀ, ਪਰ ਮੇਰਾ ਭਰਾ ਇਸ ਤਰ੍ਹਾਂ ਕਿਉਂ ਕਰ ਰਿਹਾ ਸੀ, ਉਹ ਮੈਨੂੰ ਸਮਝ ਨਹੀਂ ਲੱਗੀ। ਫਿਰ ਮੈਨੂੰ ਲੱਗ ਰਿਹਾ ਸੀ ਕਿ ਚੱਲ ਥੋੜ੍ਹਾ ਬਿਜ਼ੀ ਹੋਣਾ ਜਾਂ ਫਿਰ ਕਿਸੇ ਗੱਲ ਤੋਂ ਪਰੇਸ਼ਾਨ ਹੋਣਾ ਆ। ਮੈਂ ਸੋਚਿਆ ਮੈਂ ਆਪਣੇ ਭਰਾ ਨਾਲ ਗੱਲ ਕਰੂੰਗਾ, ਪਰ ਪਹਿਲਾਂ ਮੰਮੀ ਨੇ ਭਾਬੀ ਨੂੰ ਕਹਿ ਦਿੱਤਾ ਕਿ ਤੂੰ ਟੈਨਸ਼ਨ ਨਾ ਲੈ, ਮੈਂ ਉਹਦੇ ਨਾਲ ਗੱਲ ਕਰੂੰਗੀ। ਮੰਮੀ ਨੇ ਉਸੇ ਟਾਈਮ ਫੋਨ ਲਾ ਕੇ ਮੇਰੇ ਭਰਾ ਦੀ ਬੜੀ ਬੇਇੱਜ਼ਤੀ ਕੀਤੀ। ਮੰਮੀ ਬੜਾ ਗੁੱਸੇ ਵਿੱਚ ਬੋਲ ਰਹੀ ਸੀ। ਮੰਮੀ ਕਹਿ ਰਹੀ ਸੀ ਕਿ ਤੇਰੀ ਹਿੰਮਤ ਕਿਵੇਂ ਹੋਈ ਮੇਰੀ ਧੀ ਨਾਲ ਇਸ ਤਰ੍ਹਾਂ ਬੋਲਣ ਦੀ, ਤੇਰਾ ਫਰਜ਼ ਨਹੀਂ ਬਣਦਾ ਉਹਦੇ ਨਾਲ ਗੱਲ ਕਰਨ ਦਾ। ਮੇਰਾ ਭਰਾ ਕਹਿਣ ਲੱਗਿਆ, ਮੰਮੀ ਮੈਂ ਬਿਜ਼ੀ ਸੀ ਤੇ ਇਹ ਗੱਲ ਕਰਨ ਦੀ ਜਿੱਦ ਕਰਦੀ ਸੀ। ਮੰਮੀ ਕਹਿਣ ਲੱਗੀ, ਹੋ ਸਕਦਾ ਤੇਰੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਹੋਵੇ, ਤੈਨੂੰ ਉਹਦੀ ਗੱਲ ਸੁਣਨੀ ਚਾਹੀਦੀ ਸੀ। ਮੇਰਾ ਦਿਲ ਧੜਕਣ ਲੱਗਾ ਕਿ ਕਿਤੇ ਭਾਬੀ ਨੇ ਮੇਰੇ ਵਾਲੀ ਗੱਲ ਤਾਂ ਨਹੀਂ ਕਰਨੀ ਹੋਣੀ। ਮੈਂ ਬੜਾ ਪਛਤਾ ਰਿਹਾ ਸੀ ਕਿ ਮੈਂ ਭਾਬੀ ਨਾਲ ਗਲਤ ਕੀਤਾ ਆ। ਥੋੜ੍ਹੇ ਦਿਨਾਂ ਬਾਅਦ ਫੇਰ ਭਾਬੀ ਬੜੀ ਪਰੇਸ਼ਾਨ ਬੈਠੀ ਸੀ। ਭਾਬੀ ਮੰਮੀ ਨਾਲ ਗੱਲਾਂ ਕਰ ਰਹੀ ਸੀ ਕਿ ਇਹ ਮੇਰੀ ਫਾਈਲ ਹੀ ਨਹੀਂ ਲਗਾ ਰਹੇ, ਮੈਂ ਜਦੋਂ ਉਹਨਾਂ ਨੂੰ ਫਾਈਲ ਲਗਾਉਣ ਬਾਰੇ ਕਹਿੰਦੀ ਹਾਂ ਤਾਂ ਪਤਾ ਨਹੀਂ ਗੁੱਸੇ ਵਿੱਚ ਬੋਲਣ ਲੱਗ ਜਾਂਦੇ ਨੇ, ਮੈਂ ਕਿਹੜਾ ਕੋਈ ਗਲਤ ਗੱਲ ਕਹੀ ਆ। ਮੰਮੀ ਕਹਿਣ ਲੱਗੀ, ਕੋਈ ਨਾ ਪੁੱਤ, ਮੈਂ ਵੀ ਉਹਨੂੰ ਕਈ ਵਾਰ ਕਿਹਾ ਕਿ ਫਾਈਲ ਲਾ ਦੇ, ਉਹ ਕਹਿ ਦਿੰਦਾ ਮੰਮੀ ਕੋਈ ਨਾ ਲਗਾ ਦੂੰਗਾ, ਤੁਹਾਨੂੰ ਇੰਨੀ ਕਾਹਤੋਂ ਕਾਹਲੀ ਪਈ ਹੋਈ ਆ। ਪਤਾ ਨਹੀਂ ਕਿਉਂ ਹੁਣ ਉਹ ਬਦਲਿਆ ਬਦਲਿਆ ਜਿਹਾ ਲੱਗਦਾ ਸੀ। ਉਹ ਮੈਨੂੰ ਵੀ ਬੜਾ ਘੱਟ ਫੋਨ ਕਰਦਾ ਸੀ। ਮੈਨੂੰ ਇਸ ਗੱਲੋਂ ਬੜਾ ਡਰ ਲੱਗਦਾ ਸੀ ਕਿ ਕਿਤੇ ਵੀਰੇ ਨੂੰ ਸਾਡੀ ਉਸ ਦਿਨ ਵਾਲੀ ਗੱਲ ਦਾ ਤਾਂ ਨਹੀਂ ਪਤਾ ਲੱਗ ਗਿਆ। ਇੱਕ ਦਿਨ ਮੈਂ ਹਿੰਮਤ ਜਿਹੀ ਕਰਕੇ ਵੀਰੇ ਨੂੰ ਫੋਨ ਕਰ ਹੀ ਲਿਆ। ਮੈਂ ਸੋਚਿਆ ਕਿ ਮੈਂ ਉਹਦੇ ਨਾਲ ਗੱਲ ਕਰਕੇ ਵੇਖਦਾ ਕਿ ਉਹ ਇਸ ਤਰ੍ਹਾਂ ਭਾਬੀ ਨਾਲ ਕਿਉਂ ਵਿਵਹਾਰ ਕਰਦਾ ਆ। ਪਤਾ ਨਹੀਂ ਕਿਉਂ ਮੈਨੂੰ ਲੱਗ ਰਿਹਾ ਸੀ ਕਿਤੇ ਮੇਰੇ ਕਰਕੇ ਉਹਨਾਂ ਵਿੱਚ ਦਰਾੜ ਤਾਂ ਨਹੀਂ ਪੈਣ ਲੱਗ ਪਈ, ਕਿਉਂਕਿ ਭਾਬੀ ਦਾ ਤਾਂ ਉਸ ਗੱਲ ਵਿੱਚ ਕੋਈ ਕਸੂਰ ਹੀ ਨਹੀਂ ਸੀ। ਮੈਂ ਉਹਦੇ ਲਈ ਇਹ ਫੀਲਿੰਗਾਂ ਚੱਕੀ ਫਿਰਦਾ ਸੀ। ਇਸ ਕਰਕੇ ਮੈਨੂੰ ਬੜਾ ਪਛਤਾਵਾ ਜਿਹਾ ਹੋ ਰਿਹਾ ਸੀ। ਜਦੋਂ ਮੈਂ ਆਪਣੇ ਭਰਾ ਨਾਲ ਗੱਲ ਕੀਤੀ ਤਾਂ ਉਹਨੇ ਮੈਨੂੰ ਜੋ ਗੱਲ ਦੱਸੀ ਉਹ ਸੁਣ ਕੇ ਤਾਂ ਮੈਂ ਹੈਰਾਨ ਹੀ ਰਹਿ ਗਿਆ।
ਮੈਂ ਤਾਂ ਉਹ ਗੱਲ ਕਦੇ ਸੋਚੀ ਹੀ ਨਹੀਂ ਸੀ। ਮੇਰਾ ਭਰਾ ਕਹਿਣ ਲੱਗਿਆ ਕਿ ਤੇਰੇ ਕੋਲੋਂ ਕੀ ਲੁਕੋਵਾਂ, ਮੈਂ ਇੱਥੇ ਕਿਸੇ ਹੋਰ ਕੁੜੀ ਨੂੰ ਪਿਆਰ ਕਰਦਾ ਆਂ, ਇਸ ਕਰਕੇ ਮੈਂ ਤੇਰੀ ਭਾਬੀ ਨਾਲ ਨਹੀਂ ਰਹਿਣਾ ਚਾਹੁੰਦਾ, ਮੈਂ ਉਸ ਕੁੜੀ ਨਾਲ ਹੀ ਰਹਿਣਾ, ਉਹ ਕੁੜੀ ਪੀ ਆਰ ਆ, ਹੁਣ ਮੈਂ ਤੇਰੀ ਭਾਬੀ ਨੂੰ ਇੱਥੇ ਕਿਵੇਂ ਬੁਲਾ ਸਕਦਾ? ਮੈਂ ਹੈਰਾਨ ਰਹਿ ਗਿਆ। ਮੈਂ ਆਪਣੇ ਭਰਾ ਨੂੰ ਗੁੱਸੇ ਵਿੱਚ ਕਿਹਾ ਕਿ ਜੇ ਤੁਹਾਡੀ ਇੱਥੇ ਕਿਸੇ ਨਾਲ ਗੱਲਬਾਤ ਸੀ, ਤੁਸੀਂ ਪਹਿਲਾਂ ਹੀ ਉਹਦੇ ਨਾਲ ਵਿਆਹ ਕਰਵਾ ਲੈਣਾ ਸੀ, ਤੁਸੀਂ ਭਾਬੀ ਦੀ ਜ਼ਿੰਦਗੀ ਕਿਉਂ ਖਰਾਬ ਕੀਤੀ? ਮੇਰਾ ਭਰਾ ਕਹਿਣ ਲੱਗਿਆ, ਉਹ ਹੈਲੋ, ਤੂੰ ਮੇਰਾ ਭਰਾ ਆ, ਤਰਫਦਾਰੀ ਆਪਣੀ ਭਾਬੀ ਦੀ ਕਰ ਰਿਹਾ। ਮੈਂ ਆਪਣੇ ਭਰਾ ਨੂੰ ਕਿਹਾ ਕਿ ਉਹ ਤਾਂ ਤੇਰੇ ਕੋਲੋਂ ਕਿੰਨੀਆਂ ਉਮੀਦਾਂ ਲਾਈ ਬੈਠੀ ਆ, ਮੈਂ ਵੀ ਆਪਣੇ ਘਰ ਵਾਲੇ ਕੋਲ ਜਾਊਂਗੀ, ਪਰ ਤੂੰ ਇਹ ਗਲਤ ਕੀਤਾ ਵੀਰੇ। ਮੇਰਾ ਭਰਾ ਕਹਿਣ ਲੱਗਿਆ, ਬਸ ਤੂੰ ਮੇਰਾ ਉਹਦੇ ਕੋਲੋਂ ਕਿਸੇ ਤਰ੍ਹਾਂ ਪਿੱਛਾ ਛੁਡਾ, ਕੋਈ ਨਾ ਮੈਂ ਜਿੰਨੇ ਪੈਸੇ ਉਹ ਮੰਗੂਗੀ ਦੇ ਦੇਵਾਂਗੇ। ਮੈਂ ਤਾਂ ਆਪਣੇ ਭਰਾ ਦੀ ਸੋਚ ਤੇ ਹੀ ਹੈਰਾਨ ਰਹਿ ਗਿਆ ਕਿ ਉਹ ਕਿਸੇ ਗਰੀਬ ਘਰ ਦੀ ਕੁੜੀ ਨਾਲ ਇਸ ਤਰ੍ਹਾਂ ਕਿਵੇਂ ਕਰ ਸਕਦਾ ਆ। ਮੈਂ ਆਪਣੇ ਭਰਾ ਨੂੰ ਕਿਹਾ ਕਿ ਤੁਹਾਨੂੰ ਪਤਾ ਕਿ ਜੇ ਇਹ ਗੱਲ ਮੰਮੀ ਨੂੰ ਪਤਾ ਲੱਗ ਗਈ ਤਾਂ ਕਿੰਨਾ ਵੱਡਾ ਸਿਆਪਾ ਪੈ ਜਾਣਾ। ਉਹ ਕਹਿਣ ਲੱਗਿਆ, ਤੂੰ ਮੰਮੀ ਨਾਲ ਇਸ ਬਾਰੇ ਗੱਲ ਕਰੀਂ। ਮੇਰੀ ਤਾਂ ਹਿੰਮਤ ਹੈ ਨਹੀਂ ਇਸ ਬਾਰੇ ਗੱਲ ਕਰਨ ਦੀ ਮੰਮੀ ਨਾਲ, ਪਰ ਮੇਰੀ ਵੀ ਮੰਮੀ ਨੂੰ ਇਹ ਗੱਲ ਦੱਸਣ ਦੀ ਹਿੰਮਤ ਨਹੀਂ ਹੋ ਰਹੀ ਸੀ। ਪਰ ਇੱਕ ਦਿਨ ਮੈਂ ਭਾਬੀ ਤੋਂ ਚੋਰੀ ਮੰਮੀ ਨੂੰ ਇਹ ਗੱਲ ਦੱਸ ਦਿੱਤੀ। ਮੰਮੀ ਤਾਂ ਇਹ ਗੱਲ ਸੁਣ ਕੇ ਗੁੱਸੇ ਵਿੱਚ ਆ ਗਈ। ਮੰਮੀ ਨੇ ਨਾਲ ਦੀ ਨਾਲ ਮੇਰੇ ਭਰਾ ਨੂੰ ਫੋਨ ਕਰ ਲਿਆ ਤੇ ਕਹਿਣ ਲੱਗੀ, ਤੂੰ ਮੇਰੇ ਲਈ ਮਰ ਗਿਆ, ਤੂੰ ਮੇਰੀ ਧੀ ਨਾਲ ਧੋਖਾ ਕੀਤਾ, ਮੈਂ ਉਹਨੂੰ ਆਪਣੀ ਧੀ ਬਣਾ ਕੇ ਲਿਆਈ ਸੀ। ਇਸ ਤਰ੍ਹਾਂ ਮੰਮੀ ਪਤਾ ਨਹੀਂ ਕੀ ਕੀ ਬੋਲ ਰਹੀ ਸੀ। ਇੰਨੇ ਟਾਈਮ ਤੱਕ ਭਾਬੀ ਵੀ ਉੱਥੇ ਆ ਗਈ ਤੇ ਭਾਬੀ ਨੂੰ ਵੀ ਸਾਰੀ ਸੱਚਾਈ ਦਾ ਪਤਾ ਲੱਗ ਗਿਆ ਤੇ ਭਾਬੀ ਵੀ ਰੋਣ ਲੱਗ ਗਈ। ਭਾਬੀ ਕਹਿਣ ਲੱਗੀ ਕਿ ਮੇਰੇ ਨਾਲ ਇੰਨਾ ਵੱਡਾ ਧੋਖਾ, ਮੈਨੂੰ ਸੁਪਨੇ ਵਿਖਾ ਕੇ ਉਹ ਮੇਰੇ ਨਾਲ ਇੰਨਾ ਵੱਡਾ ਧੋਖਾ ਕਰ ਗਿਆ। ਮੇਰੇ ਭਰਾ ਨੇ ਮੰਮੀ ਨੂੰ ਕਹਿ ਦਿੱਤਾ ਕਿ ਮੈਂ ਇਹਦੇ ਨਾਲ ਤਲਾਕ ਲੈਣਾ ਆ ਤੇ ਜਿੰਨੇ ਪੈਸੇ ਇਹਨਾਂ ਨੇ ਲੈਣੇ ਹੋਣਗੇ ਲੈ ਲੈਣਗੇ। ਮੈਂ ਆਪਣੇ ਭਰਾ ਨੂੰ ਬੜਾ ਚੰਗਾ ਸਮਝਦਾ ਸੀ, ਪਰ ਮੇਰੇ ਭਰਾ ਨੇ ਹੀ ਚੰਗਾ ਨਹੀਂ ਕੀਤਾ। ਮੇਰਾ ਜੀਜਾ ਵੀ ਇਸ ਗੱਲ ਲਈ ਮੇਰੇ ਭਰਾ ਨੂੰ ਬੜਾ ਬੁਰਾ ਭਲਾ ਕਹਿ ਰਿਹਾ ਸੀ। ਮੇਰੇ ਜੀਜੇ ਨੇ ਵੀ ਬੜਾ ਸਮਝਾਇਆ ਕਿ ਜੇ ਮੈਂ ਇਸ ਤਰ੍ਹਾਂ ਤੁਹਾਡੀ ਕੁੜੀ ਨੂੰ ਛੱਡ ਦੇਵਾਂ ਤੇ ਤੈਨੂੰ ਕਿੱਦਾਂ ਦਾ ਲੱਗੂਗਾ, ਪਰ ਮੇਰੇ ਭਰਾ ਨੇ ਕਿਸੇ ਦੀ ਗੱਲ ਨਾ ਮੰਨੀ। ਉਹਦੇ ਦਿਲ ਤੇ ਬਸ ਉਹ ਬਾਹਰਲੀ ਕੁੜੀ ਦਾ ਹੀ ਭੂਤ ਸਵਾਰ ਹੋਇਆ ਸੀ। ਭਾਬੀ ਵੀ ਕਹਿ ਰਹੀ ਸੀ ਕਿ ਮੈਂ ਆਪਣੇ ਪੇਕੇ ਜਾਂਦੀ ਹਾਂ। ਮੰਮੀ ਨੇ ਜੋ ਫੈਸਲਾ ਸੁਣਾਇਆ ਉਹ ਸੁਣ ਕੇ ਸਾਰੇ ਹੈਰਾਨ ਰਹਿ ਗਏ। ਮੰਮੀ ਨੇ ਭਾਬੀ ਨੂੰ ਕਿਹਾ ਕਿ ਤੂੰ ਕਿਤੇ ਨਹੀਂ ਜਾਣਾ, ਤੂੰ ਇਸ ਘਰ ਵਿੱਚ ਹੀ ਰਹੇਂਗੀ। ਇਸ ਘਰ ਵਿੱਚੋਂ ਜਾਊਗਾ ਤਾਂ ਮੇਰਾ ਮੁੰਡਾ ਹੀ ਜਾਊਗਾ। ਮੇਰਾ ਮੁੰਡਾ ਇਸ ਘਰ ਦਾ ਹੱਕਦਾਰ ਨਹੀਂ ਆ, ਇਸ ਘਰ ਦੀ ਹੱਕਦਾਰ ਤੂੰ ਵੀ ਆ। ਪਰ ਸਾਰੀ ਜ਼ਿੰਦਗੀ ਇਸ ਤਰ੍ਹਾਂ ਭਾਬੀ ਇਕੱਲੇ ਵੀ ਨਹੀਂ ਕੱਢ ਸਕਦੀ ਸੀ। ਮੰਮੀ ਮੈਨੂੰ ਕਹਿਣ ਲੱਗੀ, ਪੁੱਤ ਤੂੰ ਆਪਣੀ ਭਾਬੀ ਦਾ ਹੱਥ ਫੜ ਲਾ, ਮੈਂ ਤੇਰੇ ਨਾਲ ਇਹਦਾ ਵਿਆਹ ਕਰਵਾ ਦਿੰਦੀ ਆ, ਕਿਉਂਕਿ ਮੈਂ ਆਪਣੀ ਧੀ ਨੂੰ ਇਸ ਤਰ੍ਹਾਂ ਨਹੀਂ ਛੱਡ ਸਕਦੀ। ਜੇ ਉਹਨੂੰ ਪੇਕੇ ਵਾਪਸ ਤੋਰਾਂਗੇ ਤਾਂ ਉਹਦੇ ਮਾਂ-ਪਿਓ ਕਿੰਨੇ ਦੁਖੀ ਹੋਣਗੇ। ਮੈਂ ਕਿਸੇ ਨੂੰ ਦੁਖੀ ਨਹੀਂ ਕਰਨਾ ਚਾਹੁੰਦੀ। ਮੈਂ ਤਾਂ ਇੱਕਦਮ ਹੀ ਚੁੱਪ ਹੋ ਗਿਆ। ਭਾਬੀ ਵੀ ਮੇਰੇ ਮੂੰਹ ਵੱਲ ਵੇਖਣ ਲੱਗ ਗਈ। ਮੇਰੇ ਮੂੰਹੋਂ ਕੋਈ ਗੱਲ ਨਾ ਨਿਕਲੀ। ਮੈਂ ਚੁੱਪ ਕਰਕੇ ਅੰਦਰ ਚਲਾ ਗਿਆ ਤੇ ਅੰਦਰ ਜਾ ਕੇ ਬੈਠ ਗਿਆ। ਮੰਮੀ ਪਿੱਛੇ ਹੀ ਮੇਰੇ ਅੰਦਰ ਚਲੀ ਗਈ। ਮੰਮੀ ਮੈਨੂੰ ਕਹਿਣ ਲੱਗੀ, ਪੁੱਤ ਤੂੰ ਮੇਰੀ ਲਾਜ ਰੱਖ ਲਾ, ਮੇਰਾ ਇੱਕ ਪੁੱਤ ਤਾਂ ਇੱਦਾਂ ਦਾ ਨਿਕਲ ਗਿਆ, ਤੂੰ ਮੇਰੀ ਲਾਜ ਰੱਖ ਲਾ। ਮੈਂ ਮੰਮੀ ਨੂੰ ਕਿਹਾ ਕਿ ਮੰਮੀ ਪਤਾ ਨਹੀਂ ਭਾਬੀ ਮੇਰੇ ਬਾਰੇ ਕੀ ਸੋਚੂਗੀ, ਤੁਸੀਂ ਇਸ ਬਾਰੇ ਪਹਿਲਾਂ ਭਾਬੀ ਦੀ ਰਾਏ ਲੈ ਲਵੋ। ਜੇ ਭਾਬੀ ਨੂੰ ਕੋਈ ਇਤਰਾਜ਼ ਨਹੀਂ ਤਾਂ ਮੈਨੂੰ ਵੀ ਕੋਈ ਇਤਰਾਜ਼ ਨਹੀਂ।
ਮੈਂ ਨਹੀਂ ਚਾਹੁੰਦਾ ਕਿ ਮਜਬੂਰ ਹੋ ਕੇ ਉਹ ਇਹ ਕਦਮ ਉਠਾਵੇ, ਮੈਂ ਚਾਹੁੰਦਾ ਕਿ ਇਸ ਵਿੱਚ ਭਾਬੀ ਦੀ ਮਰਜ਼ੀ ਹੋਵੇ। ਫਿਰ ਮੰਮੀ ਨੂੰ ਵੀ ਇਸ ਗੱਲ ਦਾ ਅਹਿਸਾਸ ਹੋਇਆ ਕਿ ਭਾਬੀ ਨਾਲ ਗੱਲ ਕਰ ਲੈਣੀ ਚਾਹੀਦੀ ਆ। ਜਦੋਂ ਮੰਮੀ ਨੇ ਭਾਬੀ ਨਾਲ ਗੱਲ ਕੀਤੀ ਤਾਂ ਭਾਬੀ ਕਹਿਣ ਲੱਗੀ, ਲੋਕ ਕੀ ਕਹਿਣਗੇ? ਲੋਕ ਸਾਰੇ ਮੈਨੂੰ ਹੀ ਮਾੜਾ ਕਹਿਣਗੇ ਕਿ ਹੁਣ ਇੱਕ ਨੂੰ ਛੱਡ ਕੇ ਦੂਜੇ ਨਾਲ ਵਿਆਹ ਕਰਵਾ ਗਈ। ਮੰਮੀ ਕਹਿਣ ਲੱਗੀ, ਤੂੰ ਲੋਕਾਂ ਦੀ ਪਰਵਾਹ ਨਾ ਕਰ। ਫਿਰ ਭਾਬੀ ਨੇ ਆਪਣੇ ਪੇਕਿਆਂ ਨੂੰ ਬੁਲਾ ਲਿਆ, ਕਿਉਂਕਿ ਭਾਬੀ ਆਪਣੇ ਪੇਕਿਆਂ ਤੋਂ ਬਿਨਾਂ ਕੋਈ ਫੈਸਲਾ ਨਹੀਂ ਲੈਣਾ ਚਾਹੁੰਦੀ ਸੀ। ਉਹਦੇ ਪੇਕੇ ਪਹਿਲਾਂ ਤਾਂ ਬੜੇ ਗੁੱਸੇ ਵਿੱਚ ਭੜਕ ਗਏ, ਫਿਰ ਉਹਨਾਂ ਨੇ ਵੀਰੇ ਨੂੰ ਕੈਨੇਡਾ ਤੋਂ ਇੱਧਰ ਬੁਲਾ ਲਿਆ ਤੇ ਉਹਨੇ ਆ ਕੇ ਭਾਬੀ ਨੂੰ ਤਲਾਕ ਦੇ ਦਿੱਤਾ। ਵੀਰੇ ਨੂੰ ਕਿਸੇ ਨੇ ਵੀ ਘਰ ਵਿੱਚ ਚੰਗੀ ਤਰ੍ਹਾਂ ਨਾ ਬੁਲਾਇਆ। ਮੰਮੀ ਨੇ ਤਾਂ ਉਹਦੇ ਨਾਲ ਬਿਲਕੁਲ ਹੀ ਬੋਲਣਾ ਬੰਦ ਕਰ ਦਿੱਤਾ। ਉਹ ਥੋੜ੍ਹੇ ਦਿਨਾਂ ਦੇ ਵਿੱਚ ਹੀ ਵਾਪਸ ਚਲਾ ਗਿਆ। ਮੇਰੀ ਭੈਣ ਤੇ ਜੀਜੇ ਨੇ ਵੀ ਉਹਦੇ ਨਾਲ ਬੋਲਚਾਲ ਬੰਦ ਕਰ ਦਿੱਤੀ, ਕਿਉਂਕਿ ਸਾਰੇ ਮੇਰੇ ਭਰਾ ਨੂੰ ਹੀ ਗਲਤ ਕਹਿ ਰਹੇ ਸੀ। ਹੁਣ ਸਾਰਿਆਂ ਦੀ ਰਜ਼ਾਮੰਦੀ ਨਾਲ ਮੇਰਾ ਤੇ ਭਾਬੀ ਦਾ ਵਿਆਹ ਕਰਵਾ ਦਿੱਤਾ ਗਿਆ। ਮੈਂ ਵਿਆਹ ਕਰਵਾਉਣ ਤੋਂ ਪਹਿਲਾਂ ਭਾਬੀ ਨੂੰ ਸਾਈਡ ਤੇ ਹੋ ਕੇ ਇਹ ਗੱਲ ਪੁੱਛੀ ਸੀ ਕਿ ਤੁਸੀਂ ਜੇ ਇਸ ਰਿਸ਼ਤੇ ਲਈ ਖੁਸ਼ ਹੋ ਤਾਂ ਹੀ ਹਾਂ ਕਰਿਓ, ਨਹੀਂ ਤਾਂ ਤੁਹਾਨੂੰ ਕੋਈ ਲੋੜ ਨਹੀਂ ਹਾਂ ਕਰਨ ਦੀ। ਮੇਰਾ ਪਿਆਰ ਸੱਚਾ ਸੀ, ਇਸ ਕਰਕੇ ਰੱਬ ਨੇ ਮੈਨੂੰ ਉਹਦੇ ਨਾਲ ਮਿਲਾ ਦਿੱਤਾ। ਸ਼ਾਇਦ ਕਿਸੇ ਤਰ੍ਹਾਂ ਵੀ ਕੋਈ ਨਾ ਕੋਈ ਬਹਾਨਾ ਪੈ ਕੇ ਅਸੀਂ ਦੋਵੇਂ ਇੱਕ ਹੋ ਗਏ। ਅਸੀਂ ਦੋਵੇਂ ਇੱਕ ਦੂਜੇ ਨਾਲ ਬੜੇ ਖੁਸ਼ ਹਾਂ। ਮੈਂ ਆਪਣੀ ਪੜ੍ਹਾਈ ਪੂਰੀ ਕਰਕੇ ਇੱਕ ਸਕੂਲ ਵਿੱਚ ਟੀਚਰ ਦੀ ਨੌਕਰੀ ਕਰ ਰਿਹਾ ਤੇ ਮੇਰੀ ਘਰ ਵਾਲੀ ਘਰ ਵਿੱਚ ਸਿਲਾਈ ਦਾ ਕੰਮ ਕਰਦੀ ਆ। ਅਸੀਂ ਦੋਵੇਂ ਇੱਥੇ ਹੀ ਆਪਣਾ ਵਧੀਆ ਗੁਜ਼ਾਰਾ ਕਰ ਰਹੇ ਹਾਂ। ਮੰਮੀ ਸਾਡੇ ਨਾਲ ਬੜੀ ਖੁਸ਼ ਆ। ਮੰਮੀ ਨੇ ਉਸ ਦਿਨ ਤੋਂ ਬਾਅਦ ਮੇਰੇ ਭਰਾ ਨਾਲ ਕਦੇ ਵੀ ਫੋਨ ਤੇ ਗੱਲ ਨਹੀਂ ਕੀਤੀ। ਮੇਰਾ ਭਰਾ ਮੰਮੀ ਨੂੰ ਬੜੇ ਫੋਨ ਕਰਦਾ, ਪਰ ਮੰਮੀ ਨੇ ਉਹਦੇ ਨਾਲ ਗੱਲ ਨਹੀਂ ਕੀਤੀ। ਮੈਂ ਕਦੇ-ਕਦੇ ਉਹਦੇ ਨਾਲ ਗੱਲ ਕਰ ਲੈਂਦਾ, ਕਿਉਂਕਿ ਮੈਨੂੰ ਆਪਣੇ ਭਰਾ ਦਾ ਮੋਹ ਮਾਰ ਜਾਂਦਾ ਏ। ਬੇਸ਼ੱਕ ਉਹਨੇ ਗਲਤ ਕੀਤਾ, ਪਰ ਪਤਾ ਨਹੀਂ ਕਿਉਂ ਮੇਰੇ ਕੋਲ ਉਹਦੇ ਨਾਲ ਗੱਲ ਕਰੇ ਬਿਨਾਂ ਰਿਹਾ ਨਹੀਂ ਜਾਂਦਾ। ਮੈਂ ਕਦੇ ਚੋਰੀ-ਚੋਰੀ ਉਹਨੂੰ ਫੋਨ ਕਰ ਲੈਂਦਾ ਆ। ਪਤਾ ਨਹੀਂ ਜ਼ਿੰਦਗੀ ਕਿੱਦਾਂ ਕਿੱਦਾਂ ਰਿਸ਼ਤੇ ਮੋੜ ਪਾ ਕੇ ਬਣਾ ਦਿੰਦੀ ਆ। ਮੈਂ ਤਾਂ ਕਦੇ ਇਹ ਚੀਜ਼ਾਂ ਬਾਰੇ ਸੋਚਿਆ ਹੀ ਨਹੀਂ ਸੀ। ਬੇਸ਼ੱਕ ਮੈਂ ਭਾਬੀ ਨੂੰ ਪਿਆਰ ਕਰਨ ਲੱਗ ਗਿਆ ਸੀ, ਪਰ ਮੈਂ ਇੰਨੀ ਗੱਲ ਨਹੀਂ ਸੋਚੀ ਸੀ ਕਿ ਮੈਂ ਸਾਰੀ ਜ਼ਿੰਦਗੀ ਉਹਦੇ ਨਾਲ ਰਹੂੰਗਾ। ਹੁਣ ਅਸੀਂ ਦੋਵੇਂ ਇੱਕ ਦੂਜੇ ਨਾਲ ਬੜੀ ਖੁਸ਼ੀ-ਖੁਸ਼ੀ ਜ਼ਿੰਦਗੀ ਬਤੀਤ ਕਰ ਰਹੇ ਹਾਂ। ਉੱਧਰ ਜਿਸ ਨਾਲ ਮੇਰੇ ਭਰਾ ਨੇ ਵਿਆਹ ਕਰਾਇਆ ਸੀ, ਉਹ ਮੇਰੇ ਭਰਾ ਨੂੰ ਬੜਾ ਤੰਗ ਕਰਦੀ ਆ, ਕਿਉਂਕਿ ਮੇਰੇ ਭਰਾ ਨੇ ਮੈਨੂੰ ਦੱਸਿਆ ਸੀ ਕਿ ਉਹ ਬੜੇ ਗਰਮ ਸੁਭਾਅ ਦੀ ਆ। ਹੁਣ ਮੇਰਾ ਭਰਾ ਵੀ ਉਹਦੇ ਨਾਲ ਵਿਆਹ ਕਰਾ ਕੇ ਬੜਾ ਪਛਤਾ ਰਿਹਾ। ਉਹ ਹੁਣ ਆਪਣੀ ਘਰਵਾਲੀ ਨੂੰ ਬੜਾ ਮਿਸ ਕਰਦਾ, ਪਰ ਹੁਣ ਉਹਦੇ ਕੋਲੋਂ ਮੌਕਾ ਕਦੇ ਨਹੀਂ ਆਉਣਾ। ਜੋ ਟਾਈਮ ਲੰਘ ਗਿਆ, ਉਹਨੂੰ ਉਹ ਬੜਾ ਪਛਤਾ ਰਿਹਾ, ਕਿਉਂਕਿ ਇੱਕ ਵਾਰ ਲੰਘਿਆ ਸਮਾਂ ਵਾਪਸ ਨਹੀਂ ਆਉਂਦਾ। ਮੇਰੇ ਭਰਾ ਨੂੰ ਸਾਰੀ ਜ਼ਿੰਦਗੀ ਉਹਦੇ ਨਾਲ ਰਹਿਣਾ ਤਾਂ ਪਊਗਾ, ਪਰ ਉਹਨੂੰ ਚੰਗੀ ਹਮਸਫਰ ਨਹੀਂ ਮਿਲਣੀ, ਕਿਉਂਕਿ ਜਿਸ ਤਰ੍ਹਾਂ ਦੀ ਹਮਸਫਰ ਉਹਨੂੰ ਪਹਿਲਾਂ ਮਿਲੀ ਸੀ, ਉਹ ਬੜੀ ਭੋਲੀ ਭਾਲੀ ਸੀ, ਜੋ ਹੁਣ ਮੇਰੀ ਘਰ ਵਾਲੀ ਆ, ਜਿਹਨੇ ਸਾਡੇ ਘਰ ਨੂੰ ਬੜਾ ਸਵਾਰ ਕੇ ਸਵਰਗ ਬਣਾ ਕੇ ਰੱਖਿਆ ਹੋਇਆ ਆ। ਪਰ ਮੇਰੇ ਭਰਾ ਤੋਂ ਉਹਦੀ ਕਦਰ ਨਹੀਂ ਹੋਈ। ਉਹ ਉੱਧਰ ਸੋਹਣੀ ਕੁੜੀ ਵੇਖ ਕੇ, ਪੀ ਆਰ ਕੁੜੀ ਵੇਖ ਕੇ ਲਾਲਚ ਵਿੱਚ ਆ ਗਿਆ, ਜਿਹਦਾ ਉਹਨੂੰ ਸਾਰੀ ਜ਼ਿੰਦਗੀ ਪਛਤਾਵਾ ਰਹੂਗਾ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।